ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਸਵਾਗਤ ਹੈ ਮੇਰਾ ਮੇਰੇ ਨਿਊ ਬਲੌਗ ਦੇ ਵਿੱਚ ਤੁਹਾਡਾ। ਤੇ ਸ਼ਾਮ ਦਾ ਟਾਈਮ ਹੋਣ ਵਾਲਾ ਜੀ, ਤਕਰੀਬਨ 4:30 ਹੋ ਗਏ। ਇਸ ਤੋਂ ਪਹਿਲਾਂ ਮੈਂ ਬਸ ਸੁਬਾਹ ਦਾ ਬਲੌਗ ਤੁਹਾਡੇ ਨਾਲ ਸ਼ੇਅਰ ਕਰ ਚੁੱਕੀ ਹਾਂ। ਇਹ ਉਸ ਤੋਂ ਅਗਲਾ ਪਾਰਟ ਆ ਜਾਣੀ ਹੈ ਨਾ। ਮੈਂ ਲੱਗੀ ਸੀਗੀ ਸੂਟ ਸਿਲਾਈ ਕਰਨ ਲੱਗ ਗਈ ਸੀਗੀ। ਤੇ ਨੂਰ ਆਪਣੀ ਖੇਡ ਰਹੀ ਹੈਗੀ ਉੱਧਰ, ਨੂਰ ਉੱਧਰ ਖੇਡਦੀ ਫਿਰੀ ਆ। ਮੈਂ ਬਸ ਹੁਣੀ ਥੋੜ੍ਹਾ ਜਿਹਾ ਆਪਦਾ ਟੱਚ ਅਪ ਜਿਹਾ ਕੀਤਾ ਸੀਗਾ ਤੇ ਜਾ ਕੇ ਆਉਣਾ ਸੀਗਾ ਬਾਜ਼ਾਰ ਹੈ ਨਾ, ਤਾਂ ਕਰਕੇ ਇਹਨਾਂ ਦੇ ਪਾਪਾ ਕਹਿੰਦੇ ਵੀ ਬਸ ਥੋੜ੍ਹਾ ਜਿਹਾ ਟਾਈਮ ਲੱਗੂ ਗੱਡੀਆਂ ਦੇ ਕੰਮ ਦਾ ਕਰਕੇ ਹੈ ਨਾ, ਜਦੋਂ ਕੋਈ ਕੰਮ ਆ ਜਾਂਦਾ ਫਿਰ ਨਹੀਂ ਛੱਡ ਕੇ ਆ ਸਕਦੇ। ਤੇ ਜਾ ਕੇ ਆਉਣਾ ਸੀਗਾ ਬਾਜ਼ਾਰ। ਮੈਂ ਕਿਹਾ ਚਲੋ ਜਿੰਨਾ ਚਿਰ ਤੁਸੀਂ ਆਓਗੇ ਮੈਂ ਕੋਈ ਹੋਰ ਕੰਮ ਕਰਦੀ ਹਾਂ। ਹੁਣੇ ਕਾਲ ਲਾ ਕੇ ਪੁੱਛੀ, ਮੈਂ ਕਿਹਾ ਚਲੋ ਇੱਕ ਵਾਰੀ ਨਾਲੇ ਆਪਣਾ ਜਿਹੜਾ ਬਲੌਗ ਆ ਉਹ ਸ਼ੁਰੂ ਕਰ ਲਈਏ। ਤੇ ਮੈਂ ਤੁਹਾਨੂੰ ਦੱਸਦੀ ਅੱਜ ਮੈਂ ਦਿਨੇ ਕੀ ਕੰਮ ਕੀਤਾ। ਤਾਂ ਮੈਂ ਇਹ ਵਾਲੀ ਸ਼ਰਟ ਸਟਿਚ ਕਰ ਦਿੱਤੀ ਹੈ ਸਾਰੀ, ਤੁਹਾਨੂੰ ਸ਼ਾਇਦ ਮੈਂ ਦਿਖਾਇਆ ਵੀ ਸੀ ਵੀ ਇਹ ਹੈ ਨਾ ਸੂਟ। ਤੇ ਬੋਟਮ ਇਹਦੀ ਮੈਂ ਥੋੜ੍ਹੀ ਜਿਹੀ ਤਿਆਰ ਕੀਤੀ ਆ, ਬਸ ਉੱਧਰ ਥੋੜ੍ਹਾ ਜਿਹਾ ਕੰਮ ਆ ਗਿਆ ਹੈ ਨਾ, ਉਹ ਤਾਂ ਤੁਹਾਨੂੰ ਪਤਾ ਹੀ ਆ ਹੈ ਨਾ ਕਿ ਵਾਰੀ ਵਾਰੀ ਕੀ ਦੱਸਣਾ ਨਾ ਵੀ ਕਿਵੇਂ। ਤੇ ਬਸ ਚਾਹ ਪਾਣੀ ਬਣਾਇਆ, ਬਾਕੀ ਬੱਚੇ ਘਰੇ ਸੀ, ਸੰਡੇ ਦਾ ਦਿਨ ਆ ਹੈ ਨਾ ਇਹ, ਤੇ ਬੱਚੇ ਘਰੇ ਸੀ, ਚਾਹ ਪਾਣੀ ਦਿੱਤਾ ਇਹਨਾਂ ਨੂੰ ਬਣਾ ਕੇ। ਨੂਰ ਆਪਣੀ ਉਹ ਸ਼ਰਟ ਸਟਿਚ ਕਰਤੀ, ਬਸ ਮੈਂ ਤਿਆਰ ਹੋ ਗਈ। ਮੈਂ ਕਿਹਾ ਚਲੋ ਜਦੋਂ ਆ ਗਏ ਆਪਾਂ ਚਲੇ ਜਾਵਾਂਗੇ। ਤੇ ਇਹ ਲੱਗੀ ਸੀ ਮੈਂ ਪੈਂਟਾਂ ਨੇਗੀਆਂ ਕਿਸੇ ਦੀਆਂ ਉੱਚੀਆਂ ਕਰਨੀਆਂ ਨੇ ਹੈ ਨਾ, ਨਿਊ ਪੈਂਟਾਂ ਨੇਗੀਆਂ, ਇਹ ਚਾਰ ਨੇਗੀਆਂ ਜਿਹੜੀਆਂ ਕਰਨੀਆਂ ਨੇ। ਤੇ ਮੈਂ ਤੁਹਾਨੂੰ ਦਿਖਾਉਣੀ ਹੈਗੀ, ਤੇ ਬਿਲਕੁਲ ਨਵੀਆਂ ਨੇ, ਹਾਲੇ ਟੈਗ ਵੀ ਨਹੀਂ ਇਹਨਾਂ ਦੇ ਲਾਹੇ ਹੈਗੇ। ਇਹ ਕਰ ਰਹੀਆਂ ਨੇ ਉੱਚੀਆਂ ਨਾਲ, ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਆਪਾਂ ਇਹਨਾਂ ਨੂੰ ਉੱਚੀਆਂ ਹੈ ਨਾ, ਨਵੀਆਂ ਪੈਂਟਾਂ ਨੂੰ ਹੈ ਨਾ, ਬੱਚੇ ਲੈ ਆਉਂਦੇ ਆ ਵੀ ਲੱਕ ਵਗੈਰਾ ਸਹੀ ਹੁੰਦਾ ਤੇ ਬਸ ਉਹਨਾਂ ਦੀ ਜਿਹੜੀ ਲੈਂਥ ਹੁੰਦੀ ਉਹ ਵੱਡੀ ਹੁੰਦੀ, ਵੀ ਆਪਾਂ ਉਹ ਘਰ ਵਿੱਚ ਹੈ ਨਾ ਕਿਵੇਂ ਕਰ ਸਕਦੇ ਹਾਂ ਹੈ ਨਾ। ਬਿਲਕੁਲ ਸੌਖਾ ਜਿਹਾ ਤਰੀਕਾ, ਕੋਈ ਵੀ ਭੈਣ ਹੈ ਨਾ ਵੀ ਘਰੇ ਆਪਾਂ ਕਰ ਸਕਦੇ, ਕਿਉਂਕਿ ਟੇਲਰ ਕੋਲ ਜਾਂਦੇ ਹਾਂ ਆਪਾਂ ਨੂੰ ਘੱਟੋ ਘੱਟ ਬਾਹਲਾ ਨਹੀਂ ਤਾਂ ਹੈ ਨਾ 70 80 ਜਾਂ 100 ਦੇ ਲਵੇ ਹੈ ਨਾ ਇੱਕ ਪੈਂਟ ਦੇ ਕੋਲ ਲੈ ਲੈਂਦੇ ਨੇ, ਸਾਡੇ ਤਾਂ ਲੈਂਦੇ ਆ ਇੰਨਾ 70-70 ਰੁਪਈਏ ਵੀ ਦੇ ਕੇ ਆਉਂਦੇ ਨੇਗੇ ਹੈ ਨਾ ਕੋਈ ਵੀ ਜੋ ਜਾਂਦੇ ਨੇ। ਪਰ ਹੁਣ ਇਹ ਵੀ ਜਦੋਂ ਤੇ ਇਹ ਤੁਹਾਨੂੰ ਵੀ ਮੈਂ ਦੱਸਦੀ ਹਾਂ ਵੀ ਆਪਾਂ ਘਰ ਵਿੱਚ ਹੈ ਨਾ ਕਿਵੇਂ ਕਰ ਸਕਦੇ ਹਾਂ ਪੈਂਟਾਂ ਨੂੰ ਉੱਚੀਆਂ ਹੈ ਨਾ। ਟੇਲਰ ਕੋਲ ਕਈ ਵਾਰ ਨਹੀਂ ਵੀ ਜਾਣ ਦਾ ਟਾਈਮ ਹੁੰਦਾ, ਉਹ ਜੇ ਆਪਣੇ ਕੋਲ ਕਾਹਲੀ ਦਾ ਹੁੰਦਾ ਕੋਈ ਵੀ ਪ੍ਰੋਗਰਾਮ, ਆਪਾਂ ਲਿਆ ਕੇ ਘਰੇ ਹੈ ਨਾ ਜਰਕ ਦੇ ਨੇ ਆਪਾਂ ਕਰ ਸਕਦੇ ਹਾਂ ਹੈ ਨਾ, ਉਹਨੂੰ ਤਿਆਰ ਕਰ ਸਕਦੇ ਹਾਂ। ਮੈਂ ਤੁਹਾਡੇ ਨਾਲ ਉਹ ਅੱਜ ਸ਼ੇਅਰ ਕਰੂੰਗੀ। ਮੈਂ ਤੁਹਾਨੂੰ ਦੱਸਦੀ ਹਾਂ ਵੀ ਆਪਾਂ ਘਰ ਵਿੱਚ ਕਿਵੇਂ ਪੈਂਟਾਂ ਨੂੰ ਉੱਚੀ ਕਰ ਸਕਦੇ ਹਾਂ। ਇੱਕ ਅੱਧੀ ਪੈਂਟ ਮੈਂ ਤੁਹਾਡੇ ਸਾਹਮਣੇ ਕਰਕੇ ਦਿਖਾਉਂਗੀ ਤੇ ਬਣੇ ਰਹੋ ਆਪਣੇ ਬਲੌਗ ਦੇ ਵਿੱਚ ਹੈ ਨਾ, ਤੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ ਹੈ ਨਾ। ਤੇ ਅੱਗੇ ਆਪਾਂ ਜਾਵਾਂਗੇ ਬਾਜ਼ਾਰ ਹੈ ਨਾ, ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਮੈਂ ਕੀ ਕੁਛ ਲੈ ਕੇ ਆਈ ਹਾਂ ਹੈ ਨਾ। ਮੈਂ ਥੋੜ੍ਹਾ ਜਿਹਾ ਆਪਦਾ ਉੱਧਰ ਲਈ ਸਲੂਨ ਦਾ, ਪਾਰਲਰ ਦਾ ਹੀ ਥੋੜ੍ਹਾ ਜਿਹਾ ਸਮਾਨ ਲੈ ਕੇ ਆਉਣਾ ਗਾ।
ਤੇ ਹੁਣ ਬਸ ਜਦੋਂ ਆਪਾਂ ਸਾਰਾ ਬਾਹਰ ਕੱਢਿਆ ਤਾਂ ਆਪਾਂ ਨੂੰ ਥੋੜ੍ਹਾ ਜਿਹਾ ਪਤਾ ਲੱਗ ਜਾਂਦਾ ਵੀ ਕਿਹੜੀ ਚੀਜ਼ ਨਹੀਂ ਹੈਗੀ। ਮੈਂ ਕਿਹਾ ਚਲੋ ਆਪਾਂ ਰੱਖਾਂਗੇ ਤਾਂ ਸਹੀ ਸਾਰਾ ਕੁਛ ਵਧੀਆ ਵਧੀਆ ਵੀ ਨਵਾਂ ਨਵਾਂ ਲਿਆ ਰੱਖ ਲਈ। ਇੱਕ ਦੋ ਚੀਜ਼ਾਂ ਜਿਹੜੇ ਮੈਂ ਪਹਿਲਾਂ ਵੀ ਨਹੀਂ ਲੈ ਕੇ ਆਈ ਸੀ, ਪਰ ਮੈਂ ਹੁਣ ਰੱਖਣੀਆਂ ਨੇ ਉਹ ਵਿੱਚ। ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰ ਮੈਂ ਕੀ ਲੈ ਕੇ ਆਈ ਹਾਂ, ਹੈ ਨਾ। ਹਾਲੇ ਉੱਧਰਲੀ ਸੈਟਿੰਗ ਨਹੀਂ ਕੀਤੀ, ਉਹ ਵੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰ ਵੀ ਆਪਾਂ ਕਿਵੇਂ ਸੈਟਿੰਗ ਕਰ ਰਹੇ ਹਾਂਗੇ। ਤੇ ਚਲੋ ਜੀ, ਆਪਾਂ ਕਰਦੇ ਹਾਂ ਪੈਂਟ ਦੀ ਕਟਿੰਗ। ਤੁਸੀਂ ਵੀ ਦੇਖਿਓ ਧਿਆਨ ਨਾਲ, ਹੈ ਨਾ। ਜੇਕਰ ਕੁਛ ਨਹੀਂ ਸਮਝ ਲੱਗੇ ਤਾਂ ਪਲੀਜ਼ ਕਮੈਂਟ ਕਰਕੇ ਜ਼ਰੂਰ ਪੁੱਛ ਲਿਓ, ਹੈ ਨਾ। ਮੈਂ ਤੁਹਾਨੂੰ ਜ਼ਰੂਰ ਰਿਪਲਾਈ ਦਊਂਗੀ, ਜ਼ਰੂਰ ਦੱਸੂਗੀ, ਹੈ ਨਾ। ਕਈ ਵਾਰ ਕੋਈ ਹੁੰਦੀ ਹੈ ਵੀ ਨਹੀਂ ਕੋਈ ਚੀਜ਼ ਸਮਝ ਆਉਂਦੀ, ਹੈ ਨਾ। ਚਲੋ ਜੀ, ਆਪਾਂ ਕਰਦੇ ਹਾਂ ਇਹਨੂੰ ਕਟਿੰਗ ਕਰਦੇ ਹਾਂ, ਉੱਚੀ ਕਰਦੇ ਹਾਂ, ਹੈ ਨਾ। ਹਾਂਜੀ, ਜਿਹੜੀ ਉੱਪਰਲੀ ਜਿਹੜੀ ਆਪਣੀ ਪੈਂਟ ਆ ਗਈ, ਇਹਦੇ ਮੁਤਾਬਕ ਆਪਾਂ ਨੇ ਜਿਹੜੀ ਲੈਂਥ ਆ ਜਿਹੜੀ ਘੱਟ ਕਰਨੀ ਆ। ਇਹ ਹੇਠਾਂ ਵਾਲੀ ਪੈਂਟ ਆ ਜਿਹੜੀ ਆ ਨਿਊ ਆ, ਇਹਦੀ ਆਪਾਂ ਨੇ ਜਿਹੜੀ ਲੈਂਥ ਘੱਟ ਕਰਨੀ ਆ। ਸਭ ਤੋਂ ਪਹਿਲਾਂ ਆਪਾਂ ਇਹਦੇ ਉੱਪਰ ਮਾਰਕਿੰਗ ਆ ਜਿਹੜੀ ਇੱਦਾਂ ਕਰ ਲੈਣੀ ਆ, ਹੈ ਨਾ, ਵੀ ਆਪਾਂ ਨੇ ਕਿੰਨੀ ਜਿਹੜੀ ਪੈਂਟ ਦੀ ਲੈਂਥ ਆ ਜਿਹੜੀ ਘੱਟ ਕਰਨੀ ਆ। ਫਿਰ ਆਪਾਂ ਨੇ ਇਹਨੂੰ ਇੱਦਾਂ ਬਾਹਰਲੀ ਸਾਈਡ ਨੂੰ ਸਿੱਧੀ ਆ ਇਹ ਆਪਣੀ ਪੈਂਟ, ਇਹਨੂੰ ਇੱਦਾਂ ਨਾ ਬਿਲਕੁਲ ਸਟੇਟ, ਮਤਲਬ ਕਿ ਸਿੱਧਾ ਇਹਨੂੰ ਇੱਦਾਂ ਫੋਲਡ ਕਰ ਲੈਣਾ ਤਾਂ ਕਿ ਕੋਈ ਵੀ ਵਲ ਵਗੈਰਾ ਜਿਹੜਾ ਪੈਂਟ ਦੇ ਵਿੱਚ ਨਾ ਰਹੇ। ਬਿਲਕੁਲ ਆਪਾਂ ਨੇ ਇਹ ਜਿਹੜੀ ਫੋਲਡ ਆ ਇੱਦਾਂ ਕਰ ਲੈਣੀ ਆ। ਇਹਦੇ ਉੱਪਰ ਰੱਖ ਕੇ ਆਪਾਂ ਨੇ ਐਨ ਪੂਰੀ ਉਹ ਰੱਖਣਾ ਵੀ ਆਪਣਾ ਕਿੰਨਾ ਕੁ ਆਪਾਂ ਨੂੰ ਅੰਦਰ ਫੋਲਡ ਹੋਊਗਾ ਕੱਪੜਾ। ਫਿਰ ਇਹਨੂੰ ਆਪਾਂ ਨੇ ਜਦੋਂ ਸਿੱਧਾ ਕਰਕੇ ਇੱਦਾਂ ਰੱਖਾਂਗੇ ਤਾਂ ਬਿਲਕੁਲ ਜਿਹੜੀ ਇਹ ਸਿਲਾਈ ਆ ਇਹ ਇੱਦਾਂ ਆ ਜੂਗੀ, ਇਹ ਚੀਜ਼ ਜਮਾਂ ਬਰਾਬਰ ਹੋਊਗੀ ਇਹਦੇ। ਹੁਣ ਇਹਦੇ ਉੱਪਰ ਆਪਾਂ ਜਿਹੜੀਆਂ ਆਹ ਵਾਲੀਆਂ ਸਿਉਣਾ ਨੇ, ਇਹ ਤੁਸੀਂ ਪੂਰੀ ਜਾਣੀ ਕਿ ਨਿਗਾਹ ਰੱਖਣੀ ਆ ਵੀ ਇਹ ਜਿਹੜੀਆਂ ਸਿਉਣਾ ਨੇ, ਸਿਉਣਾ ਇੱਧਰ ਉੱਧਰ ਬਿਲਕੁਲ ਵੀ ਨਾ ਜਾਣ, ਸਿਉਣਾ ਤੋਂ ਸਿਉਣਾ ਬਿਲਕੁਲ ਉੱਪਰ ਆਉਣ ਦੋਨਾਂ ਪਾਸਿਓਂ, ਇੱਧਰੋਂ ਵੀ ਤੇ ਇੱਧਰੋਂ ਵੀ। ਇੱਦਾਂ ਆਪਾਂ ਨੇ ਇਹਨੂੰ ਕਰ ਲੈਣਾ। ਹੁਣ ਇੱਦਾਂ ਦੀਆਂ ਆਪਾਂ ਨੇ ਪਿੰਨਜ਼ ਲਏ ਨੇ, ਪੱਗ ਪਿੰਨ ਵੀ ਕਹਿੰਦੇ ਆ ਇਹਨਾਂ ਨੂੰ, ਤੇ ਇਹਨਾਂ ਨੂੰ ਆਪਾਂ ਇਹਦੇ ਨਾਲ ਇੱਦਾਂ ਅਟੈਚ ਕਰ ਦੇਣਾ। ਆਪਾਂ ਨੇ ਇੱਦਾਂ ਦੋਨਾਂ ਸਾਈਡਾਂ 'ਤੇ ਇਹ ਪਿੰਨਜ਼ ਲਗਾ ਲੈਣੀਆਂ ਨੇ। ਇਹ ਤੁਹਾਨੂੰ ਆਮ ਕਿਸੇ ਵੀ ਸ਼ੋਪ ਤੋਂ ਮਿਲ ਜਾਣੀਆਂ। ਬਸ ਤੁਸੀਂ ਨੇ ਆਹ ਚੀਜ਼ ਦੀ ਗੌਰ ਰੱਖਣੀ ਆ ਵੀ ਜਿੱਦਾਂ ਜਿੰਨੀ ਆਪਾਂ ਨੇ ਪੈਂਟ ਯਾਨੀ ਉੱਚੀ ਰੱਖਣੀ ਆ, ਹੈ ਨਾ, ਇੱਦੋਂ ਉੱਪਰ ਲਾ ਲਓ ਵੀ ਆਹ ਚੀਜ਼ ਇੰਨੀ ਉੱਪਰ ਆਉਣੀ ਚਾਹੀਦੀ ਆ। ਆਹ ਚੀਜ਼ ਤਾਂ ਦੇਖੋ ਬਿਲਕੁਲ ਬਰਾਬਰ ਆ। ਤੇ ਜਦੋਂ ਆਪਾਂ ਇੱਥੇ ਆਹ ਚੀਜ਼ 'ਤੇ ਆਪਣੀ 'ਤੇ ਸਿਲਾਈ ਲੱਗ ਜੂ, ਇਹ ਚੀਜ਼ ਐਂ ਜਦੋਂ ਬਾਹਰ ਨੂੰ ਫੋਲਡ ਆਊ ਤਾਂ ਪੈਂਟ ਬਿਲਕੁਲ ਆਪਣੀ ਆ ਜਿਹੜੀ ਬਰਾਬਰ ਆਊਗੀ। ਆ ਦੇਖੋ, ਬਿਲਕੁਲ ਇਹਨੂੰ ਇੱਦਾਂ ਫੋਲਡ ਕਰ ਲੈਣਾ ਗਾ। ਬਸ ਤੁਸੀਂ ਆਹ ਚੀਜ਼ ਦੀ ਗੌਰ ਰੱਖਣੀ ਆ। ਤੇ ਆਪਾਂ ਦੋਨਾਂ ਪਾਸਿਆਂ 'ਤੇ ਆਪਾਂ ਇੱਦਾਂ ਹੀ ਜਿਹੜੇ ਉਹ ਕਰ ਲਾਂਗੇ। ਫਿਰ ਮੈਂ ਤੁਹਾਨੂੰ ਸਿਲਾਈ ਵੀ ਲਗਾ ਕੇ ਦਿਖਾਉਂਗੀ ਵੀ ਕਿਵੇਂ ਆਪਣੀ ਸਿਲਾਈ ਹੁੰਦੀ ਹੈ।
ਹਾਂਜੀ, ਜਿਹੜੀ ਆਪਾਂ ਇਹ ਸਿਲਾਈ ਲਗਾਉਣੀ ਆ ਪੈਂਟ ਦੀ, ਜਿਵੇਂ ਕਿ ਪਹਿਲਾਂ ਤੁਹਾਨੂੰ ਮੈਂ ਫੋਲਡ ਕਰਨ ਦਾ ਦੱਸ ਚੁੱਕੀ ਆ ਵੀ ਆਪਾਂ ਨੇ ਜਿੰਨੇ ਉੱਚੀ ਰੱਖਣੀ ਆ ਉਸ ਹਿਸਾਬ ਨਾਲ ਆਪਾਂ ਕਿਵੇਂ ਫੋਲਡ ਕਰ ਸਕਦੇ ਆ। ਹੁਣ ਮੈਂ ਤੁਹਾਨੂੰ ਸਿਲਾਈ ਦਾ ਜਿਹੜਾ ਤਰੀਕਾ ਉਹ ਦੱਸਦੀ ਹਾਂ ਕਿ ਬਿਲਕੁਲ ਸੌਖਾ ਤਰੀਕਾ ਗਾ ਇਹ, ਜਿੱਦਾਂ ਆਪਾਂ ਕੋਈ ਵੀ ਪੈਂਟ ਆ ਜਿਹੜੀ ਆਸਾਨੀ ਨਾਲ ਉੱਚੀ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਤਾਂ ਜਿੱਦਾਂ ਆਪਣੇ ਫੋਲਡ ਕਰ ਲਿਆ ਅਤੇ ਜਿਹੜੀ ਆਪਣੇ ਸਿਲਾਈ ਲਗਾਉਣੀ ਉਹ ਬਿਲਕੁਲ ਇਹਦੇ ਨਾਲ ਨਾਲ ਲਗਾਉਣੀ, ਨਾ ਤਾਂ ਉੱਪਰ ਨਾ ਹੇਠਾਂ ਨਾ, ਬਿਲਕੁਲ ਨਾਲ ਨਾਲ। ਬਾਕੀ ਜਿਹੜਾ ਆਹ ਵਾਲਾ ਜੋੜ ਆ ਇਹਦੀ ਆਪਾਂ ਨੇ ਬਿਲਕੁਲ ਧਿਆਨ ਰੱਖਣਾ ਇਹ ਚੀਜ਼ ਦਾ ਵੀ ਬਿਲਕੁਲ ਜੋੜ 'ਤੇ ਜਿਹੜਾ ਜੋੜਾ ਉੱਪਰ ਆਵੇ, ਹੈ ਨਾ, ਇੱਧਰ ਉੱਧਰ ਨਾ ਹੋਵੇ ਜਿਹੜਾ ਆਪਣਾ ਜੋੜ ਹੁੰਦਾ ਗਾ। ਤੇ ਹੁਣ ਆਪਾਂ ਜਿਹੜਾ ਮੈਂ ਮਸ਼ੀਨ ਦਾ ਪੈਰ ਆ ਉਹ ਸਾਈਡ ਪੈਰ ਆ ਜਿਹੜਾ ਉਹ ਲਗਾ ਲਿਆ ਵਾ। ਆਪਾਂ ਜੋੜ ਤੋਂ ਸ਼ੁਰੂ ਕਰਾਂਗੇ, ਥੋੜ੍ਹਾ ਜਿਹਾ ਇੱਥੇ ਔਖਾ ਹੁੰਦਾ ਜਾਣੀ ਬਿਲਕੁਲ ਆਪਾਂ ਨੇ ਹੌਲੀ ਹੌਲੀ ਅੱਗੇ। ਇੱਦਾਂ ਹੀ ਆਪਾਂ ਜਿਹੜੀ ਸਾਰੀ ਸਿਲਾਈ ਆ ਉਹ ਇੱਦਾਂ ਹੀ ਲਗਾ ਲੈਣੀ ਆ। ਕਟਿੰਗ ਆਪਾਂ ਇਹਦੀ ਬਾਅਦ 'ਚ ਕਰਾਂਗੇ, ਪਹਿਲਾਂ ਸਿਲਾਈ ਲਗਾ ਕੇ। ਸਿਲਾਈ ਆਪਣੀ ਲੱਗ ਚੁੱਕੀ ਆ। ਦੇਖੋ, ਸਿਲਾਈ ਬਿਲਕੁਲ ਆਪਣੀ ਚੰਗੀ ਤਰ੍ਹਾਂ ਲੱਗ ਚੁੱਕੀ ਆ। ਇੱਦਾਂ ਹੀ ਆਹ ਚੀਜ਼ ਇਸ ਤਰ੍ਹਾਂ ਆ ਚੁੱਕੀ। ਅਤੇ ਜਿਹੜਾ ਆਪਣਾ ਅੰਦਰਲਾ ਕੱਪੜਾ ਉਹਨੂੰ ਆਪਾਂ ਕਰਾਂਗੇ ਹੁਣ ਕੱਟ। ਦੋਨੇ ਸਾਈਡਾਂ ਦੀ ਜਿਹੜੀ ਇੰਨੀ ਇੰਨਾ ਮਾਰਜਨ ਰੱਖ ਕੇ ਇਹਦੀ ਜਿਹੜੀ ਕਟਾਈ ਆ ਕਰ ਲੈਣੀ ਆ। ਜਿਹੜਾ ਆਪਣਾ ਫਾਲਤੂ ਕੱਪੜਾ, ਜਿੰਨੀ ਜਿੰਨੀ ਪੈਂਟ ਦੀ ਲੈਂਥ ਜ਼ਿਆਦਾ ਸੀ, ਉਹ ਚੀਜ਼ ਆ ਨਿਕਲ ਕੇ ਆ ਚੁੱਕੀ ਹੈਗੀ, ਯਾਨੀ ਕਿ ਉਹ ਆਪਣੀ ਜਿਹੜੀ ਇਹ ਵਿੱਚੋਂ ਮਾਰਜਨ ਜਿਹੜਾ ਨਿਕਲ ਚੁੱਕਿਆ। ਅਤੇ ਹੁਣ ਬਸ ਇਹਦੀ ਆਪਾਂ ਨੇ ਕਰਨੀ ਆ ਇੰਟਰਲੋਕ। ਇੰਟਰਲੋਕ ਕਰਕੇ ਬਸ ਉੱਪਰ ਦੀ ਆਪਾਂ ਇਹਨੂੰ ਦੱਬ ਕੇ ਪ੍ਰੈਸ ਮਾਰ ਦੇਣੀ ਆ। ਦੱਬ ਕੇ ਆਪਾਂ ਨੇ ਇਹਨੂੰ ਪ੍ਰੈਸ ਮਾਰ ਦੇਣੀ ਤਾਂ ਕਿ ਬਿਲਕੁਲ ਜਿਹੜਾ ਸਿੱਧਾ ਹੀ ਹੋ ਜਾਊਗਾ।
ਇੱਦਾਂ ਤੁਸੀਂ ਘਰ ਵਿੱਚ, ਬਾਕੀ ਮੈਂ ਤੁਹਾਨੂੰ ਇੰਟਰਲੋਕ ਇੱਕ ਵਾਰੀ ਕਰਕੇ ਵੀ ਦਿਖਾਉਂਗੀ। ਕੋਈ ਵੀ ਪੈਂਟ ਆਪਾਂ ਘਰ ਵਿੱਚ ਬਿਲਕੁਲ ਆਸਾਨੀ ਜਿਹੇ ਤਰੀਕੇ ਨਾਲ ਆਪਾਂ ਇੱਦਾਂ ਕਰ ਸਕਦੇ ਹੈਗੇ। ਹਾਂਜੀ, ਇਹ ਪੈਂਟ ਆਪਾਂ ਨੇ ਇੰਟਰਲੋਕ ਕਰ ਲਈ ਹੈਗੀ। ਇੱਥੇ ਮੈਂ ਤੁਹਾਨੂੰ ਦਿਖਾਉਣ ਲੱਗੀ ਸੀ, ਪਰ ਇੱਥੇ ਇੱਕ ਮੇਰੇ ਤੋਂ ਮਿਸਟੇਕ ਹੋ ਗਈ ਹੈ ਨਾ। ਜਿਹੜੀ ਮੈਂ ਪੈਂਟ ਤੁਹਾਨੂੰ ਪਹਿਲਾਂ ਕਰਕੇ ਦਿਖਾਈ ਸੀ, ਉਹ ਅਤੇ ਇਹ ਅਲੱਗ-ਅਲੱਗ ਪੈਂਟਾਂ ਸੀ। ਮੈਂ ਚਾਰੇ ਪੈਂਟਾਂ ਇਕੱਠੀਆਂ ਤਿਆਰ ਕਰਕੇ ਹੈ ਨਾ ਬਾਅਦ 'ਚ ਮੈਂ ਇੰਟਰਲੋਕ ਕੀਤੀ ਸੀ। ਬਸ ਉਹ 'ਚ ਹੀ ਮੈਨੂੰ ਧਿਆਨ ਨਹੀਂ ਰਿਹਾ ਵੀ ਮੈਂ ਕਿਹੜੀ ਪੈਂਟ ਦੀ ਜਿਹੜੀ ਸਿਲਾਈ ਆ ਤੁਹਾਨੂੰ ਲਗਾ ਕੇ ਦਿਖਾਈ ਸੀਗੀ ਉਹ ਚੀਜ਼। ਪੈਂਟ ਤਾਂ ਇਹ ਉਹਨਾਂ 'ਚ ਹੀ ਸੀਗੀ, ਚਾਰ ਪੈਂਟਾਂ ਸੀਗੀਆਂ, ਇਹਨਾਂ ਦੇ ਕਲਰ ਅਲੱਗ-ਅਲੱਗ ਸੀਗੀਆਂ। ਦੋ ਬਲੈਕ 'ਚ ਸੀਗੀਆਂ ਇਹ, ਦੋ ਬਲੂ ਵਾਲੀਆਂ ਸੀਗੀਆਂ। ਪਲੀਜ਼ ਇੱਦਾਂ ਨਾ ਕਿਹੋ ਹੈ ਨਾ ਵੀ ਦਿਖਾਈ ਹੋਰ ਆ ਜਾਂ ਉਹ। ਦੇਖੋ ਜੀ, ਕੀਰਤ ਆ ਗਿਆ, ਜੂੜੀ ਕਰੀ ਫਿਰਦਾ। ਇਹ ਦੋਨੇ ਮਾਸੀ ਤੇ ਭਾਣਜਾ ਖੇਡਦੇ ਫਿਰਦੇ, ਦੇਖੋ ਦੋਨੇ ਜੂੜੀ ਕਰੀ ਫਿਰਦੇ ਆ। ਨੂਰ ਵੀ ਆਪਣਾ। ਕੀਰਤ ਆ ਸੀ ਜਿਹੜਾ ਮੈਂ ਤੁਹਾਨੂੰ ਦੱਸਿਆ ਸੀ ਨਾ ਵੀ ਸਾਡੇ ਘਰੇ ਬੇਬੀ ਆਇਆ। ਕੀਰਤ, ਉਰੇ ਆ ਪੁੱਤ, ਦੇਖਾਂ ਤੇਰੀ ਜੂੜੀ। ਦਿਖਾਉਣ ਆਏ ਨੇ ਇਹ ਦੋਨੇ ਜਣੇ ਨਾ, ਉਧਰੋਂ ਵੱਡੀ ਦੀ ਕੋਲੋਂ ਕਰਾ ਕੇ ਲੈਣੇ। ਨੂਰ ਹਾਏ ਕਰ, ਕੀਰਤ ਹਾਏ ਕਰੀ, ਹਾਏ ਕਰੋ, ਹਾਏ। ਕਹਿੰਦੇ ਕਹਿੰਦੇ ਕਿਹਨੂੰ ਹਾਏ ਕਰਾਂ? ਹਾਏ ਕਰਦੇ ਕਿ ਹੈਲੋ ਕਿਵੇਂ ਹੋ, ਐ ਕਹਦੇ ਕਿ ਕਿਵੇਂ ਹੋ ਕਹੀਂ। ਕੀਰਤ ਆ ਜਾ। ਇੰਨੀ ਮੱਤ ਮਿਲਦੀ ਇਹਨਾਂ ਦੀ ਬਾਹਲੀ ਜ਼ਿਆਦਾ ਦੋਨਾਂ ਦੀ। ਇੱਕ ਦੂਜੇ ਦੇ ਨਾ ਬੂਟ ਆਪਸ 'ਚ ਪਾਈ ਫਿਰਦੇ ਨੇ ਬੱਟੇ ਕਟਾ ਕਰਕੇ। ਆ ਦੇਖੋ ਨੂਰ ਸ਼ਾਲ ਹੀ ਪੁੱਤ। ਔਰ ਦੇਖ ਕੀਰਤ, ਹੈਲੋ ਕਰ, ਹੈਲੋ ਕਰੀ।
ਹਾਏ ਕਰੀ, ਹਾਏ।
ਹਾਏ ਐ ਕਰ, ਹਾਏ ਹਾਏ। ਆ ਦੇਖੋ ਨੂਰ ਕਰਦਾ ਆਪਣਾ ਹਾਏ, ਬਾਏ ਕਹਿੰਦਾ ਬਾਏ।